ਨੈਸ਼ਨਲ ਯੂਥ ਪਾਰਟੀ ਪੰਜਾਬ ਵੱਲੋ ਪਾਰਟੀ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਦੇ ਹੋਏ ਮੁਹੰਮਦ ਇਰਸ਼ਾਦ ਨੂੰ ਵਿਧਾਨ ਸਭਾ ਹਲਕਾ ਭੁਲੱਥ ਦਾ ਸਕੱਤਰ ਲਗਾਇਆ ਗਿਆ। ਪ੍ਰਧਾਨ ਸਤਨਾਮ ਸਿੰਘ ਗਿੱਲ, ਪ੍ਰਧਾਨ ਨੈਸ਼ਨਲ ਯੂਥ ਪਾਰਟੀ ਪੰਜਾਬ। ਪੱਤਰਕਾਰ ਓਂਕਾਰ ਸਿੰਘ ਸੋਨੂ, ਕੈਮਰਾਮੈਨ ਯਾਦਵਿੰਦਰ ਕੌਰ ਭੁੱਲਰ ਦੀ ਬਾਬਾ ਬਕਾਲਾ ਸਾਹਿਬ ਤੋਂ ਰਿਪੋਰਟ।
ਜੀ।
ਕੀ ਨਾਂ ਜੀ ਤੁਹਾਡਾ?
जी, मेरा नाम मोहम्मद इरशाद है।
ਹਾਂਜੀ।
जो जो भी ਨੈਸ਼ਨਲ ਯੂਥ ਪਾਰਟੀ का मुझे समर्थन किया गया है, इसको बड़ी ईमानदारी से निभाएंगे और बहुत अच्छी करेंगे सारे।
ਹਾਂਜੀ ਸਰ, ਕੀ ਨਾਮ ਆਪ ਜੀ ਦਾ ਤੇ ਕਿਹੜੀ ਪਾਰਟੀ?
ਮੈਂ ਸਤਨਾਮ ਸਿੰਘ ਗਿੱਲ, State President, National Youth Party, ਔਰ ਅੱਜ ਅਸੀਂ ਮੁਹੰਮਦ ਇਰਸ਼ਾਦ ਜੀ ਨੂੰ ਵਿਧਾਨ ਸਭਾ ਹਲਕਾ ਭੁਲੱਥ ਦਾ ਸੈਕਟਰੀ ਅਪਾਇੰਟ ਕੀਤਾ ਵਾ। ਉਹਦੇ ਲਈ ਅੱਜ ਅਸੀਂ ਉਹਨਾਂ ਨੂੰ ਤੁਹਾਡੀ ਹਾਜ਼ਰੀ 'ਚ ਅਪਾਇੰਟਮੈਂਟ ਲੈਟਰ ਵੀ ਇਸ਼ੂ ਕਰ ਰਹੇ ਹਾਂ ਔਰ ਮੇਰੇ ਨਾਲ ਨੇ ਵਿਧਾਨ ਸਭਾ ਹਲਕਾ ਭੁਲੱਥ ਦੇ ਇੰਚਾਰਜ ਮੁਹੰਮਦ ਫਰਮਾਨ ਸਾਹਿਬ ਔਰ ਹੋਰ ਵੀ ਜਥੇਬੰਦਕ ਢਾਂਚੇ 'ਚ ਅਸੀਂ ਜਿਹੜਾ ਵਾਧਾ ਕਰ ਰਹੇ ਹਾਂ, ਮੁਸਲਿਮ ਸਮਾਜ, ਕ੍ਰਿਸਚਨ ਸਮਾਜ ਔਰ ਵੱਖ-ਵੱਖ ਜਿਹੜੇ ਧਰਮਾਂ ਦੇ ਲੋਕ ਨੇ, ਨੈਸ਼ਨਲ ਯੂਥ ਪਾਰਟੀ ਉਹਨਾਂ ਸਾਰਿਆਂ ਨੂੰ ਆਪਣੇ ਕਲਾਵੇ 'ਚ ਲੈ ਰਹੀ ਆ ਔਰ ਬਗੈਰ ਭਿੰਨ ਭੇਵ, ਕਿਸੇ ਵੀ ਜਾਤ ਪਾਤ ਔਰ ਧਰਮ ਨਿਰਪੱਖ ਤੋਂ ਨਿਰਲੇਪ ਹੋ ਕੇ ਉਹਨਾਂ ਨੂੰ ਰਾਜਸੀ ਬਰਾਬਰਤਾ ਦੇਣ ਜਾ ਰਹੀ ਹੈ।